ਮਜ਼ਹਬੀ ਤਲ ਤੇ ਐਸਾ ਵੀ ਹੋਇਆ, ਮੁਹੰਮਦ ਸਾਹਿਬ ਪਕੜ ਦੇ ਚ ਆਏ, ਬਦਰ ਦੀ ਲੜਾਈ ਦੇ ਵਿੱਚ ਪਕੜ ਦੇ ਚ ਆ ਗਏ ਔਰ ਅਗਲਿਆਂ ਨੇ ਪਤਾ ਕੀ ਕੀਤਾ? ਪੱਥਰਾਂ ਨਾਲ ਦੰਦ ਤੋੜੇ ਮੁਹੰਮਦ ਸਾਹਿਬ ਦੇ। ਮਜ਼ਹਬੀ ਜਨੂਨ, ਇਸੇ ਮਜ਼ਹਬੀ ਜਨੂਨ ਨੇ ਭਾਈ ਮਨੀ ਸਿੰਘ ਦੇ ਬੰਦ ਬੰਦ ਕਟਵਾਏ। ਇਸੇ ਮਜ਼ਹਬੀ ਜਨੂਨ ਨੇ ਭਾਈ ਦਿਆਲੇ ਨੂੰ ਉਬਲਦੀ ਦੇਗ ਦੇ ਵਿੱਚ ਉਬਲਵਾ ਦਿੱਤਾ। ਇਸੇ ਮਜ਼ਹਬੀ ਜਨੂਨ ਨੇ, ਜਹਾਂਗੀਰ ਦੇ ਇਸੇ ਮਜ਼ਹਬੀ ਜਨੂਨ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਉਬਲਦੀ ਦੇਗ ਦੇ ਵਿੱਚ। ਉਹ ਝੂਠ ਦੀ ਦੁਕਾਨ ਕਹਿੰਦਾ ਹੈ ਜਹਾਂਗੀਰ ਤੋਜ਼ ਕੇ ਜਹਾਂਗੀਰੀ ਪੜ੍ਹੀ ਤੇ ਹੈਰਾਨਗੀ ਹੋ ਜਾਂਦੀ ਹੈ। ਜਦ ਵੀ ਕਿਸੇ ਦੀ Mazhab ਦੇ ਨਾਂ ਤੇ, ਧਰਮ ਦੇ ਨਾਂ ਤੇ ਸੁਰਤ ਰੁਕਦੀ ਹੈ, ਕਠੋਰ ਹੋ ਜਾਂਦਾ ਹੈ, ਸ਼ਾਇਦ ਰਾਜਨੀਤਿਕ ਨਾਲੋਂ ਵੀ ਜ਼ਿਆਦਾ ਹੋ ਜਾਂਦਾ ਹੈ, ਬਹੁਤ ਅੰਧਾ ਹੋ ਜਾਂਦਾ ਹੈ, ਬਿਲਕੁਲ ਅੰਨ੍ਹਾ ਹੋ ਜਾਂਦਾ ਹੈ। ਜੈਸੇ ਮੁਸਲਮਾਨ ਹੋਏ ਔਰ ਜਿਸ ਤਰ੍ਹਾਂ ਦੇ ਜ਼ੁਲਮ GuruGhar ਦੇ ਤੇ ਢਾਏ, ਜੈਸੇ ਕਿ ਬ੍ਰਾਹਮਣ ਹੋਏ ਬਾਈ ਧਾਰ ਦੇ ਰਾਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਤਾਂ ਜ਼ਿੰਦਗੀ ਵੈਰ ਕਮਾਉਂਦੇ ਰਹੇ। ਔਰ ਇੱਕ ਨੁਕਤਾ ਹੋਰ ਵੀ ਤੁਹਾਡੇ ਸਾਹਮਣੇ ਰੱਖਾਂ। ਕਹਿੰਦੇ ਨੇ ਜਿਹੜੇ 17 ਜੱਜ ਬੈਠੇ ਸਨ ਸੂਬਾ ਸਰਹੰਦ ਦੀ ਕਚਹਿਰੀ ਵਿੱਚ, ਸਭ ਤੋਂ ਪਹਿਲੇ ਵਜੀਦ ਖਾਨ ਨੇ ਦੀਵਾਨ ਸੁੱਚਾ ਨੰਦ ਤੋਂ ਪੁੱਛਿਆ, ਤੂੰ ਦੱਸ ਇਹਨਾਂ ਬੱਚਿਆਂ ਦਾ ਕੀ ਕਰੀਏ? ਉਹਨੇ ਆਖਿਆ, ਈ ਫਰਜ਼ੰਦ ਮਾਰ ਅਸਤ। ਇਹ ਸ਼ਬਦ ਲਿਖੇ ਨੇ। ਮਾਰ ਕਹਿੰਦੇ ਨੇ ਸੱਪ ਨੂੰ, ਪਰਸ਼ੀਅਨ ਦੇ ਵਿੱਚ ਸੱਪ ਲਈ ਸ਼ਬਦ ਹੈ ਮਾਰ। ਈ ਫਰਜ਼ੰਦ ਮਾਰ ਅਸਤ, ਫਰਜ਼ੰਦ ਕਹਿੰਦੇ ਨੇ ਲੜਕਿਆਂ ਨੂੰ, ਬੱਚੇ, ਇਹ ਸੱਪ ਦੇ ਬੱਚੇ ਨੇ। ਦੀਵਾਨ ਸੁੱਚਾ ਨੰਦ ਉਹਦੇ ਬੋਲ, ਈ ਫਰਜ਼ੰਦ ਮਾਰ ਅਸਤ, ਇਹ ਸੱਪ ਦੇ ਬੱਚੇ ਨੇ, ਇਹ ਵੱਡੇ ਹੋ ਕੇ ਡੰਗ ਮਾਰਨ, ਇਹਨਾਂ ਦਾ ਸਿਰ ਅੱਜ ਹੀ ਕੁਚਲ ਦਿਓ। ਕਮਾਲ ਹੈ, ਸੁੱਚਾ ਨੰਦ ਬ੍ਰਾਹਮਣ, ਗੀਤਾ ਪੜ੍ਹਨ ਵਾਲਾ, ਮੂਰਤੀ ਦੀ ਪੂਜਾ ਕਰਨ ਵਾਲਾ, ਮਾਲਾ ਫੇਰਨ ਵਾਲਾ, ਤਿਲਕ ਲਾਉਣ ਵਾਲਾ, ਜਨੇਊ ਪਹਿਨਣ ਵਾਲਾ। ਹੈਰਾਨਗੀ, ਇੰਨਾ ਧਾਰਮਿਕ ਬੰਦਾ ਇੰਨਾ ਕਠੋਰ। ਕਿਉਂਕਿ ਮੈਂ ਆਪਣੇ ਢੰਗ ਨਾਲ ਜਦ ਇਤਿਹਾਸ ਪੜ੍ਹਦਾ ਤੇ ਹੈਰਾਨ ਹੋ ਜਾਂਦਾ, ਧਾਰਮਿਕ ਬੰਦਿਆਂ ਦੇ ਫੈਸਲੇ, ਧਾਰਮਿਕ ਮਨੁੱਖਾਂ ਦੀ ਇਹ ਸੋਚਣੀ। ਦੀਵਾਨ ਦੇ ਵਿੱਚ ਬੈਠਾ ਸੀ, ਸਭਾ ਦੇ ਵਿੱਚ ਬੈਠਾ ਸੀ, ਕਚਹਿਰੀ ਦੇ ਵਿੱਚ ਬੈਠਾ ਸੀ, ਤਿਲਕ ਲਾ ਕੇ ਜਨੇਊ ਪਹਿਨਿਆ ਹੋਇਆ ਹੈ, ਸਵੇਰੇ ਸਵੇਰੇ ਤਾਜ਼ੀ ਪੂਜਾ ਪਾਠ ਕਰਕੇ ਆਇਆ ਹੈ, ਬੈਠਾ ਤੇ ਵਜੀਦ ਖਾਨ ਪੁੱਛਦਾ, ਦੱਸੋ, ਤੂੰ ਦੱਸ ਪਹਿਲੇ ਇਸ ਬੱਚਿਆਂ ਦਾ ਕੀ ਕਰੀਏ? ਕਾਜ਼ੀ ਦਾ ਫੈਸਲਾ ਤੇ ਆਖਰੀ ਸੀ, ਖੂਨ ਡੋਲਣ ਦੀ ਕੋਈ ਲੋੜ ਨਹੀਂ, ਦੀਵਾਰ ਦੇ ਚਿਣ। ਸੁਚਾਨੰਦ ਕਹਿੰਦਾ, ਈ ਫਰਜ਼ੰਦ ਮਾਰ ਅਸਤ, ਇਹ ਸੱਪ ਦੇ ਬੱਚੇ ਨੇ। ਮਾਰ ਕਹਿੰਦੇ ਨੇ ਸੱਪ ਨੂੰ। ਕਲਗੀਧਰ ਨੂੰ ਵੀ ਪਤਾ ਚੱਲ ਗਿਆ, ਮੇਰੇ ਬੱਚਿਆਂ ਨੂੰ ਸੱਪ ਦਾ ਬੱਚਾ ਆਖਿਆ, ਮੇਰੇ ਬੱਚਿਆਂ ਨੂੰ ਸੱਪ ਆਖਿਆ। ਆਪ ਸੁਣ ਕੇ ਹੈਰਾਨ ਹੋਵੋਗੇ, ਕਲਗੀਧਰ ਨੇ ਸ਼ਬਦ ਕਬੂਲ ਕਰ ਲਏ। ਜ਼ਫਰਨਾਮੇ 'ਚ ਦਰਜ ਨੇ, ਮੈਂ ਤੁਹਾਡੇ ਸਾਹਮਣੇ ਰੱਖਾਂ। ਜਿਹੜਾ Zafarnama ਲਿਖਿਆ ਹੈ ਔਰੰਗਜ਼ੇਬ ਨੂੰ, ਉਹਦੇ ਬੋਲ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਚੇ ਮਜ਼ਦੀ ਕੇ ਅਗਰ ਖਾਮੋਸ਼ਾਂ ਕੁਨੀ ਕਿ ਆਤਿਸ਼ ਦਾ ਮਾਰਾ ਫਿਰੋਜ਼ਾਂ ਕੁਨੀ, ਚਹਾ ਸ਼ੁਦ ਕੇ ਚੋਂ ਬੱਚ ਗਾਂ ਕੁਸ਼ਤਾ ਚਾਰ ਕੇ ਬਾਕੀ ਬਾਂਦਸਤ ਪੇਚੀਦਾ ਮਾਰ। ਮਾਰ ਕਹਿੰਦੇ ਨੇ ਸੱਪ ਨੂੰ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਕੀ ਹੋਇਆ ਐ ਔਰੰਗਜ਼ੇਬ, ਤੂੰ ਮੇਰੇ ਚਾਰ ਬੱਚੇ ਮਾਰ ਦਿੱਤੇ, ਚਹਾ ਸ਼ੁਦ ਕੀ ਹੋਇਆ? ਚਹਾ ਸ਼ੁਦ ਕੇ ਚੋਂ ਬੱਚ ਗਾਂ ਕੁਸ਼ਤਾ ਚਾਰ ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਅਜੇ ਪੇਚੀਦਾ ਸੱਪ ਮੌਜੂਦ ਹੈ, ਪਤਾ ਨਹੀਂ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਦੇਵੇ, ਅਜੇ ਪੇਚੀਦਾ ਸੱਪਣੀ ਮੌਜੂਦ ਹੈ। ਤੂੰ ਇਹ ਨਾ ਸਮਝੀ ਕਿ ਚਾਰ ਸੱਪ ਦੇ ਬੱਚੇ ਮਾਰ ਦਿੱਤੇ ਨੇ, ਨਹੀਂ, ਇਹ ਤੈਨੂੰ ਯਾਦ ਹੋਣਾ ਚਾਹੀਦਾ ਹੈ। ਇਹ Zafarnama ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਚਹਾ ਸ਼ੁਦ ਕੇ ਚੋਂ ਬੱਚੇ ਗਾਂ ਕੁਸ਼ਤਾ ਚਾਰ ਕਿ ਬਾਕੀ ਬਮਾਂਦਸਤ ਪੇਚੀਦਾ ਮਾਰ, ਅਜੇ।